ਵਰਲਡ News ਵਿੱਚ ਤੁਹਾਡਾ ਸਵਾਗਤ। ਦੁਨੀਆ ਭਰ ਦੀਆਂ ਖਬਰਾਂ ਦਾ ਬੁਲੇਟਿਨ ਲੈ ਕੇ ਹਾਜ਼ਰ ਹੈ ਹਰਮਨ ਰੇਡੀਓ ਆਸਟ੍ਰੇਲੀਆ ਦੀ News ਟੀਮ। ਪਹਿਲਾਂ ਚੋਣਵੀਆਂ ਖਬਰਾਂ।
ਯਮੁਨਾ ਖ਼ਤਰੇ ਦੇ ਨਿਸ਼ਾਨ ਨੇੜੇ, ਦਿੱਲੀ 'ਚ ਹੜ੍ਹ ਦਾ ਖ਼ਤਰਾ, ਲੋਕਾਂ ਨੂੰ ਕੱਢਿਆ ਜਾ ਰਿਹਾ ਹੈ। ਨੈਸਲੇ ਦੇ ਸੀ ਈ ਓ ਲੌਰੈਂਟ ਫ੍ਰੇਕਸ ਨੂੰ ਅਧੀਨ ਕਰਮਚਾਰੀ ਨਾਲ ਰਿਸ਼ਤੇ ਕਾਰਨ ਬਰਖਾਸਤ ਕੀਤਾ ਗਿਆ। ਅਮਰੀਕਾ 'ਚ ਮਜ਼ਦੂਰ ਦਿਵਸ 'ਤੇ ਟਰੰਪ ਨੀਤੀਆਂ ਖਿਲਾਫ ਪ੍ਰਦਰਸ਼ਨ। ਚੀਨ ਸੁਰੱਖਿਆ ਸੰਮੇਲਨ: ਸ਼ੀ ਤੇ ਪੁਤਿਨ ਨੇ ਪੱਛਮ 'ਤੇ ਗੱਲ ਕੀਤੀ। ਪੱਛਮੀ ਆਸਟ੍ਰੇਲੀਆ: ਸਰਦੀਆਂ ਦੇ ਤੂਫਾਨ ਕਾਰਨ ਜੈਰਾਲਡਟਨ ਪੋਰਟ 'ਤੇ ਭਾਰੀ ਦੇਰੀ। ਆਸਟ੍ਰੇਲੀਆ 'ਚ ਪ੍ਰਵਾਸ ਗਿਣਤੀ ਸਥਿਰ ਰਹੇਗੀ: ਸਰਕਾਰ।
ਹੁਣ ਖਬਰਾਂ ਵਿਸਥਾਰ ਵਿੱਚ।
ਯਮੁਨਾ ਖ਼ਤਰੇ ਦੇ ਨਿਸ਼ਾਨ ਨੇੜੇ, ਦਿੱਲੀ 'ਚ ਹੜ੍ਹ ਦਾ ਖ਼ਤਰਾ, ਲੋਕਾਂ ਨੂੰ ਕੱਢਿਆ ਜਾ ਰਿਹਾ ਹੈ। ਦਿੱਲੀ ਹਾਈ ਅਲਰਟ 'ਤੇ ਹੈ ਕਿਉਂਕਿ ਯਮੁਨਾ ਨਦੀ ਖ਼ਤਰੇ ਦੇ ਨਿਸ਼ਾਨ ਤੋਂ ਉੱਪਰ ਜਾਣ ਵਾਲੀ ਹੈ, ਜਿਸ ਨਾਲ ਹੜ੍ਹ ਆ ਸਕਦਾ ਹੈ। ਯਮੁਨਾ ਬਾਜ਼ਾਰ ਅਤੇ ਮਯੂਰ ਵਿਹਾਰ ਵਰਗੇ ਨੀਵੇਂ ਇਲਾਕਿਆਂ ਵਿੱਚੋਂ ਲੋਕਾਂ ਨੂੰ ਕੱਢਿਆ ਜਾ ਰਿਹਾ ਹੈ ਅਤੇ ਸਰਕਾਰ ਨੇ ਕੈਂਪ ਲਗਾ ਕੇ ਖਾਣਾ ਦਿੱਤਾ ਹੈ। ਦਿੱਲੀ ਵਿੱਚ ਮੰਗਲਵਾਰ ਨੂੰ ਯਮੁਨਾ ਦਾ ਪਾਣੀ ਖ਼ਤਰੇ ਦੇ ਨਿਸ਼ਾਨ ਦੋ ਸੌ ਪੰਜ ਇਸ਼ਾਰੀਆ ਤਿੰਨ ਤਿੰਨ ਮੀਟਰ ਤੋਂ ਉੱਪਰ ਜਾਣ ਦੀ ਸੰਭਾਵਨਾ ਹੈ। ਮੁੱਖ ਮੰਤਰੀ ਦਫ਼ਤਰ ਨੇ ਕਿਹਾ ਹੈ ਕਿ ਪਾਣੀ ਦਾ ਪੱਧਰ ਦੋ ਸੌ ਸੱਤ ਮੀਟਰ ਤੋਂ ਵੀ ਵੱਧ ਹੋ ਸਕਦਾ ਹੈ। ਦੋ ਹਜ਼ਾਰ ਤੇਈ ਦੇ ਹੜ੍ਹਾਂ ਵਿੱਚ ਨਦੀ ਦਾ ਪਾਣੀ ਡਰੇਨਾਂ ਅਤੇ ਸੀਵਰੇਜ ਰਾਹੀਂ ਘਰਾਂ ਵਿੱਚ ਵਾਪਸ ਆ ਗਿਆ ਸੀ। ਓ ਆਰ ਬੀ ਦਾ ਪਾਣੀ ਵੀ ਖ਼ਤਰੇ ਦੇ ਨਿਸ਼ਾਨ ਤੋਂ ਉੱਪਰ ਜਾ ਸਕਦਾ ਹੈ ਅਤੇ ਦੋ ਸੌ ਛੇ ਇਸ਼ਾਰੀਆ ਪੰਜ ਮੀਟਰ ਤੋਂ ਵੱਧ ਹੋਣ ਦੀ ਸੰਭਾਵਨਾ ਹੈ। ਮੁੱਖ ਮੰਤਰੀ ਨੇ ਕਿਹਾ ਹੈ ਕਿ ਹਥਨੀਕੁੰਡ ਬੈਰਾਜ ਤੋਂ ਛੱਡੇ ਪਾਣੀ ਨੂੰ ਦੇਖਦੇ ਹੋਏ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਪਾਣੀ ਦਾ ਪੱਧਰ ਦੋ ਸੌ ਸੱਤ ਮੀਟਰ ਜਾਂ ਇਸ ਤੋਂ ਥੋੜ੍ਹਾ ਵੱਧ ਹੋ ਸਕਦਾ ਹੈ। ਨੈਸਲੇ ਦੇ ਸੀ ਈ ਓ ਲੌਰੈਂਟ ਫ੍ਰੇਕਸ ਨੂੰ ਅਧੀਨ ਕਰਮਚਾਰੀ ਨਾਲ ਰਿਸ਼ਤੇ ਕਾਰਨ ਬਰਖਾਸਤ ਕੀਤਾ ਗਿਆ। ਨੈਸਲੇ ਕੰਪਨੀ ਨੇ ਆਪਣੇ ਸੀ ਈ ਓ ਲੌਰੈਂਟ ਫ੍ਰੇਕਸ ਨੂੰ ਅਚਾਨਕ ਹਟਾ ਦਿੱਤਾ ਹੈ ਕਿਉਂਕਿ ਉਹਨਾਂ ਦਾ ਆਪਣੇ ਅਧੀਨ ਕੰਮ ਕਰਨ ਵਾਲੀ ਕਰਮਚਾਰੀ ਨਾਲ ਰਿਸ਼ਤਾ ਸੀ, ਜੋ ਕਿ ਕੰਪਨੀ ਦੇ ਨਿਯਮਾਂ ਦੇ ਖਿਲਾਫ ਸੀ। ਹੁਣ ਫਿਲਿਪ ਨਵਰਾਤਿਲ, ਜੋ ਪਹਿਲਾਂ ਨੈਸਪ੍ਰੈਸੋ ਦੇ ਮੁਖੀ ਸਨ, ਉਹ ਨੈਸਲੇ ਦੇ ਨਵੇਂ ਸੀ ਈ ਓ ਹੋਣਗੇ। ਉਹਨਾਂ ਨੂੰ ਕੰਪਨੀ ਦੀ ਰਣਨੀਤੀ ਨੂੰ ਜਾਰੀ ਰੱਖਣ ਅਤੇ ਕੰਮ ਨੂੰ ਹੋਰ ਵਧੀਆ ਬਣਾਉਣ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਨੈਸਲੇ ਨੂੰ ਚੀਨ ਵਿੱਚ ਘੱਟ ਮੁਨਾਫੇ ਅਤੇ ਖਰਚਿਆਂ ਵਿੱਚ ਕਮੀ ਵਰਗੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਤੋਂ ਇਲਾਵਾ ਖਰੀਦਦਾਰਾਂ ਨੂੰ ਕੱਚੇ ਮਾਲ ਦੀਆਂ ਵੱਧ ਕੀਮਤਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਅਮਰੀਕਾ 'ਚ ਮਜ਼ਦੂਰ ਦਿਵਸ 'ਤੇ ਟਰੰਪ ਨੀਤੀਆਂ ਖਿਲਾਫ ਪ੍ਰਦਰਸ਼ਨ। ਮਜ਼ਦੂਰ ਦਿਵਸ 'ਤੇ ਅਮਰੀਕਾ ਵਿੱਚ ਪ੍ਰਦਰਸ਼ਨਕਾਰੀਆਂ ਨੇ ਨਿਊਯਾਰਕ, ਸ਼ਿਕਾਗੋ ਤੇ ਵਾਸ਼ਿੰਗਟਨ ਡੀਸੀ ਵਰਗੇ ਸ਼ਹਿਰਾਂ ਵਿੱਚ ਟਰੰਪ ਦੀਆਂ ਨੀਤੀਆਂ ਖਿਲਾਫ ਰੈਲੀ ਕੀਤੀ। ਮਜ਼ਦੂਰ ਜਥੇਬੰਦੀਆਂ ਤੇ ਕਾਰਕੁਨਾਂ ਨੇ ਇਹ ਰੈਲੀਆਂ ਕੀਤੀਆਂ। ਇਹ ਟਰੰਪ ਸਰਕਾਰ ਦੇ ਖਿਲਾਫ ਪਹਿਲਾਂ ਹੋਏ ਵਿਰੋਧ ਵਰਗੀਆਂ ਸਨ। ਪ੍ਰਦਰਸ਼ਨਕਾਰੀਆਂ ਨੇ ਅਮਰੀਕਾ ਦੇ ਕਈ ਸ਼ਹਿਰਾਂ ਵਿੱਚ ਮਾਰਚ ਕੀਤਾ ਤੇ ਟਰੰਪ ਦੀਆਂ ਨੀਤੀਆਂ ਦੀ ਆਲੋਚਨਾ ਕੀਤੀ।
ਮਜ਼ਦੂਰ ਗਰੁੱਪਾਂ, ਸਥਾਨਕ ਕਾਰਕੁਨਾਂ ਤੇ ਵਿਰੋਧੀ ਡੈਮੋਕ੍ਰੇਟਿਕ ਪਾਰਟੀ ਦੇ ਅਧਿਕਾਰੀਆਂ ਨੇ ਸੈਂਕੜੇ ਪ੍ਰੋਗਰਾਮ ਕੀਤੇ। ਨਿਊਯਾਰਕ ਵਿੱਚ ਟਰੰਪ ਟਾਵਰ ਦੇ ਬਾਹਰ ਲੋਕ ਇਕੱਠੇ ਹੋਏ। ਉਹਨਾਂ ਨੇ ਟਰੰਪ ਨੂੰ ਹੁਣ ਜਾਣਾ ਚਾਹੀਦਾ ਹੈ ਦੇ ਨਾਅਰੇ ਲਗਾਏ ਤੇ ਫਾਸ਼ੀਵਾਦੀ ਸ਼ਾਸਨ ਦੀ ਨਿੰਦਾ ਕੀਤੀ। ਵਾਸ਼ਿੰਗਟਨ ਵਿੱਚ ਪ੍ਰਦਰਸ਼ਨਕਾਰੀਆਂ ਨੇ ਬੈਨਰ ਫੜੇ ਹੋਏ ਸਨ, ਜਿਨ੍ਹਾਂ ਤੇ ਆਈ ਸੀ ਈ ਹਮਲਾ ਬੰਦ ਕਰੋ ਤੇ ਫ੍ਰੀ ਡੀਸੀ ਨੋ ਨਕਾਬਪੋਸ਼ ਠੱਗ ਲਿਖਿਆ ਹੋਇਆ ਸੀ। ਸੈਨ ਡਿਏਗੋ ਤੋਂ ਸੀਏਟਲ ਤੱਕ ਰੈਲੀਆਂ ਪ੍ਰਵਾਸੀ ਅਧਿਕਾਰਾਂ ਤੇ ਘੱਟ ਤਨਖਾਹਾਂ ਤੇ ਸਨ। ਮਜ਼ਦੂਰ ਦਿਵਸ ਦੇ ਪ੍ਰਦਰਸ਼ਨਾਂ ਨੇ ਵਿਰੋਧ ਪ੍ਰਦਰਸ਼ਨਾਂ ਦੀ ਲੜੀ ਨੂੰ ਹੋਰ ਅੱਗੇ ਵਧਾਇਆ, ਜਿਸ ਵਿੱਚ ਇੱਕ ਮਈ ਨੂੰ ਮਈ ਦਿਵਸ ਰੈਲੀਆਂ, ਜੂਨ ਵਿੱਚ ਨੋ ਕਿੰਗਜ਼ ਮਾਰਚ ਤੇ ਕਾਂਗਰਸ ਦੇ ਜ਼ਿਲ੍ਹਿਆਂ ਨੂੰ ਦੁਬਾਰਾ ਤਿਆਰ ਕਰਨ ਦੀ ਟਰੰਪ ਦੀ ਯੋਜਨਾ ਦੇ ਵਿਰੁੱਧ ਪ੍ਰਦਰਸ਼ਨ ਸ਼ਾਮਲ ਹਨ। ਚੀਨ ਸੁਰੱਖਿਆ ਸੰਮੇਲਨ: ਸ਼ੀ ਤੇ ਪੁਤਿਨ ਨੇ ਪੱਛਮ ਤੇ ਗੱਲ ਕੀਤੀ। ਰਾਸ਼ਟਰਪਤੀ ਸ਼ੀ ਜਿਨਪਿੰਗ ਅਤੇ ਵਲਾਦੀਮੀਰ ਪੁਤਿਨ ਨੇ ਯੂਰੇਸ਼ੀਅਨ ਨੇਤਾਵਾਂ ਦੀ ਇਕੱਤਰਤਾ ਦੌਰਾਨ ਪੱਛਮੀ ਦੇਸ਼ਾਂ ਤੇ ਵਾਰ-ਵਾਰ ਨਿਸ਼ਾਨਾ ਸਾਧਿਆ, ਜਿਸ ਦਾ ਉਦੇਸ਼ ਬੀਜਿੰਗ ਨੂੰ ਖੇਤਰੀ ਸਬੰਧਾਂ ਦੇ ਅੱਗੇ ਅਤੇ ਕੇਂਦਰ ਵਿੱਚ ਰੱਖਣਾ ਸੀ। ਸ਼ੀ ਨੇ ਬੇਲਾਰੂਸ ਦੇ ਰਾਸ਼ਟਰਪਤੀ ਅਲੈਗਜ਼ੈਂਡਰ ਲੁਕਾਸ਼ੈਂਕੋ ਅਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮੇਤ ਕਈ ਨੇਤਾਵਾਂ ਨੂੰ ਕਿਹਾ ਕਿ ਵਿਸ਼ਵ ਵਿਆਪੀ ਸਥਿਤੀ ਹੋਰ ਅਰਾਜਕ ਅਤੇ ਗੁੰਝਲਦਾਰ ਹੁੰਦੀ ਜਾ ਰਹੀ ਹੈ। ਪੁਤਿਨ ਨੇ ਕਿਹਾ ਕਿ ਇਹ ਸੰਕਟ ਯੂਕਰੇਨ ਤੇ ਰੂਸ ਦੇ ਹਮਲੇ ਕਾਰਨ ਪੈਦਾ ਨਹੀਂ ਹੋਇਆ ਸੀ, ਬਲਕਿ ਯੂਕਰੇਨ 'ਚ ਤਖਤਾਪਲਟ ਦਾ ਨਤੀਜਾ ਸੀ, ਜਿਸ ਨੂੰ ਪੱਛਮੀ ਦੇਸ਼ਾਂ ਨੇ ਸਮਰਥਨ ਦਿੱਤਾ ਸੀ। ਕ੍ਰੇਮਲਿਨ ਨੇ ਕਿਹਾ ਕਿ ਪੁਤਿਨ ਨੇ ਬਾਅਦ ਵਿੱਚ ਆਪਣੇ ਈਰਾਨੀ ਹਮਰੁਤਬਾ ਮਸੂਦ ਪੇਜੇਸ਼ਕੀਅਨ ਨਾਲ ਮੁਲਾਕਾਤ ਕੀਤੀ ਅਤੇ ਦੋਵਾਂ ਦੇ ਈਰਾਨ ਦੇ ਪਰਮਾਣੂ ਪ੍ਰੋਗਰਾਮ ਤੇ ਚਰਚਾ ਕਰਨ ਦੀ ਉਮੀਦ ਹੈ। ਸ਼ੀ, ਪੁਤਿਨ ਅਤੇ ਮੋਦੀ ਆਪਣੇ ਅਨੁਵਾਦਕਾਂ ਨਾਲ ਗੱਲਬਾਤ ਕਰਦੇ ਨਜ਼ਰ ਆਏ। ਮੋਦੀ ਨੇ ਸ਼ੀ ਨੂੰ ਕਿਹਾ ਕਿ ਭਾਰਤ ਆਪਸੀ ਵਿਸ਼ਵਾਸ, ਮਾਣ ਅਤੇ ਸੰਵੇਦਨਸ਼ੀਲਤਾ ਦੇ ਆਧਾਰ ਤੇ ਆਪਣੇ ਸਬੰਧਾਂ ਨੂੰ ਅੱਗੇ ਵਧਾਉਣ ਲਈ ਵਚਨਬੱਧ ਹੈ। ਪੱਛਮੀ ਆਸਟ੍ਰੇਲੀਆ: ਸਰਦੀਆਂ ਦੇ ਤੂਫਾਨ ਕਾਰਨ ਜੈਰਾਲਟਨ ਪੋਰਟ ਤੇ ਭਾਰੀ ਦੇਰੀ। ਪੱਛਮੀ ਆਸਟ੍ਰੇਲੀਆ ਦੀ ਬੰਦਰਗਾਹ ਤੇ ਮੌਸਮ ਖਰਾਬ ਹੋਣ ਕਰਕੇ ਜਹਾਜ਼ਾਂ ਦੀ ਆਵਾਜਾਈ ਵਿੱਚ ਰਿਕਾਰਡ ਤੋੜ ਦੇਰੀ ਹੋਈ ਹੈ, ਜਿਸ ਨਾਲ ਖਰਚੇ ਵਧ ਗਏ ਹਨ ਅਤੇ ਕਿਸਾਨਾਂ, ਵਪਾਰੀਆਂ ਤੇ ਮਾਈਨਰਾਂ ਲਈ ਮੁਸ਼ਕਲਾਂ ਆ ਰਹੀਆਂ ਹਨ। ਤੇਜ਼ ਸਰਦੀਆਂ ਦੇ ਤੂਫਾਨ ਅਤੇ ਲੰਬੀਆਂ ਲਹਿਰਾਂ ਕਰਕੇ ਜੈਰਾਲਟਨ ਬੰਦਰਗਾਹ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਹੈ, ਜਿਸ ਨਾਲ ਜਹਾਜ਼ਾਂ ਦੀ ਆਵਾਜਾਈ ਖਤਰਨਾਕ ਹੋ ਗਈ ਹੈ। ਕੁਝ ਅਨਾਜ ਵਪਾਰੀ ਦੇਰੀ ਹੋਣ ਕਰਕੇ ਜੈਰਾਲਟਨ ਤੋਂ ਦੂਰ ਰਹਿਣ ਦੀ ਸੋਚ ਰਹੇ ਹਨ। ਫੀਨਿਕਸ ਰਿਸੋਰਸ ਨੇ ਪਿਛਲੇ ਸਾਲ ਜੈਰਾਲਟਨ ਬੰਦਰਗਾਹ ਤੋਂ ਚੌਵੀ ਲੱਖ ਟਨ ਲੋਹਾ ਭੇਜਿਆ ਸੀ ਅਤੇ ਦੋ ਸੌ ਪੰਜਾਹ ਘੰਟਿਆਂ ਦੀ ਦੇਰੀ ਹੋਈ ਸੀ। ਉਹਨਾਂ ਕਿਹਾ ਕਿ ਪਾਣੀ ਦੇ ਵਾਧੇ ਕਾਰਨ ਜਹਾਜ਼ ਭੇਜਣ ਦੀ ਸਮਰੱਥਾ ਘਟ ਜਾਂਦੀ ਹੈ, ਇਸ ਲਈ ਕਮਾਈ ਵਿੱਚ ਵੀ ਦੇਰੀ ਹੁੰਦੀ ਹੈ। ਸ਼੍ਰੀ ਵੇਲਬੋਰਨ ਨੇ ਕਿਹਾ ਕਿ ਜੈਰਾਲਟਨ ਬੰਦਰਗਾਹ ਪੱਛਮੀ ਆਸਟ੍ਰੇਲੀਆ ਤੇ ਮੱਧ ਪੱਛਮੀ ਖੇਤਰ ਲਈ ਬਹੁਤ ਜ਼ਰੂਰੀ ਹੈ ਤੇ ਇੱਥੇ ਹਰ ਸਾਲ ਔਸਤਨ ਬੱਤੀ ਦਿਨ ਦੀ ਦੇਰੀ ਹੁੰਦੀ ਹੈ, ਪਰ ਇਸ ਸਾਲ ਹਾਲਾਤ ਬਹੁਤ ਖਰਾਬ ਹਨ।
ਆਸਟ੍ਰੇਲੀਆ 'ਚ ਪ੍ਰਵਾਸ ਗਿਣਤੀ ਸਥਿਰ ਰਹੇਗੀ, ਸਰਕਾਰ। ਸਰਕਾਰ ਨੇ ਸਥਾਈ ਪ੍ਰਵਾਸ ਪ੍ਰੋਗਰਾਮ ਰਾਹੀਂ ਆਸਟ੍ਰੇਲੀਆ ਵਿੱਚ ਦਾਖਲ ਹੋਣ ਵਾਲੇ ਲੋਕਾਂ ਦੀ ਗਿਣਤੀ ਵਿੱਚ ਕੋਈ ਬਦਲਾਅ ਨਹੀਂ ਕੀਤਾ ਹੈ, ਕਿਉਂਕਿ ਸਾਲਾਨਾ ਸੀਮਾ ਇੱਕ ਲੱਖ ਪਚਾਸੀ ਹਜ਼ਾਰ ਲੋਕਾਂ ਦੀ ਬਰਕਰਾਰ ਰੱਖੀ ਗਈ ਹੈ। ਮੰਗਲਵਾਰ ਸਵੇਰੇ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਕਿ ਦੋ ਹਜ਼ਾਰ ਪੱਚੀ ਛੱਬੀ ਦਾ ਦਾਖਲਾ ਦੋ ਹਜ਼ਾਰ ਚੌਵੀ ਪੱਚੀ ਪ੍ਰੋਗਰਾਮ ਦੇ ਪੱਧਰ ਅਤੇ ਸੈਟਿੰਗਾਂ ਦੇ ਬਰਾਬਰ ਰਹੇਗਾ, ਜਿਸ ਵਿੱਚ ਹੁਨਰਮੰਦ ਪ੍ਰਵਾਸ ਤੇ ਧਿਆਨ ਦਿੱਤਾ ਜਾਵੇਗਾ। ਸਰਕਾਰ ਨੇ ਕਿਹਾ ਕਿ ਉਸਨੇ ਰਾਜਾਂ ਅਤੇ ਪ੍ਰਦੇਸ਼ਾਂ ਨਾਲ ਸਲਾਹ ਮਸ਼ਵਰਾ ਕੀਤਾ ਹੈ, ਜਿਨ੍ਹਾਂ ਨੇ ਪ੍ਰੋਗਰਾਮ ਦੇ ਆਕਾਰ ਅਤੇ ਰਚਨਾ ਨੂੰ ਬਣਾਈ ਰੱਖਣ ਦੀ ਸਿਫਾਰਸ਼ ਕੀਤੀ ਹੈ। ਗ੍ਰਹਿ ਵਿਭਾਗ ਪਿਛਲੇ ਸਾਲ ਦੇ ਪੱਧਰ ਦੇ ਆਧਾਰ ਤੇ ਵੀਜ਼ਾ ਦੀ ਪ੍ਰਕਿਰਿਆ ਕਰ ਰਿਹਾ ਹੈ, ਇਸ ਲਈ ਪ੍ਰੋਗਰਾਮ ਦੇ ਸੰਚਾਲਨ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ।
ਹਰਮਨ ਰੇਡੀਓ ਪੇਸ਼ ਕਰਦਾ ਹੈ ਦੁਨੀਆ ਭਰ ਦੀਆਂ ਖਬਰਾਂ, ਖਬਰਾਂ ਦਾ ਵਿਸ਼ਲੇਸ਼ਣ, ਪੱਖਦੇ ਮੁੱਦਿਆਂ ਤੇ ਮਾਹਿਰਾਂ ਨਾਲ ਬੇਬਾਕ ਚਰਚਾ। Programme news and views.